ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਿੰਨਾ ਮੱਝਾਂ ਦੇ ਥਣਾਂ 'ਚ ਛਿੱਦੀਆਂ ਆਉਣ ਲੱਗ ਜਾਂਦੀਆਂ ਨੇ ਜਾਂ ਮੂੰਹ ਸੜੀ ਬਣ ਜਾਂਦੀ ਹੈ, ਮਟੈਟਸ ਹੋ ਜਾਂਦੀ ਹੈ, ਜਾਂ ਦੁੱਧ ਥਣ ਸੁੰਗੜਨ ਲੱਗ ਜਾਂਦਾ ਜਾਂ ਇਕੱਠਾ ਹੋਣ ਲੱਗ ਜਾਂਦਾ, ਤੇ ਉਹਨਾਂ ਨੂੰ ਆਪਾਂ ਕੀ ਦੇ ਸਕਦੇ ਹਾਂ ਜਿਹੜਾ ਕਿ ਆਪਣਾ ਨੁਕਸਾਨ ਨਾ ਹੋਵੇ, ਛੇਤੀ ਠੀਕ ਹੋ ਜੇ? ਇਹ ਜਿਹੜੀਆਂ ਦਵਾਈਆਂ ਬਾਈ ਆਪਾਂ ਦਿੰਦੇ ਹਾਂ, ਇਹ ਆਪਣੇ ਸਿਸਟਮ 'ਚੋਂ ਹੀ, ਆਪਣੀ ਰਸੋਈ 'ਚੋਂ ਹੀ ਦਵਾਈਆਂ ਬਣਦੀਆਂ ਨੇ। ਕੋਈ ਅੱਡ ਤੋਂ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਬਣਦੀ ਹੋਵੇ, ਆਪਣੇ ਸਮਾਨ ਤੋਂ ਹੀ ਦਵਾਈਆਂ ਤਿਆਰ ਹੁੰਦੀਆਂ ਨੇ। ਤਾਂ ਤੁਸੀਂ ਜੇ ਬਾਈ ਚਾਂਸ ਤੁਹਾਡੀ ਮੱਝ ਦਾ ਥਣ ਚੰਗਾ ਭਲਾ ਘੱਟ ਜਾਂਦਾ ਹੋਵੇ ਜਾਂ ਧਾਰਾਂ ਘਟਦੀਆਂ ਹੋਣ ਜਾਂ ਛਿੱਦੀਆਂ ਆਉਣ ਲੱਗ ਜਾਣ, ਤਾਂ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਇੱਕ ਸ਼ੁੱਧ ਕਪੂਰ ਲਿਆ ਕੇ ਰੱਖੋ। ਮੁਸ਼ਕ ਕਪੂਰ ਦੀ ਡੱਬੀ ਆਉਂਦੀ ਹੈ, ਸ਼ੁੱਧ ਕਪੂਰ, ਉਹ ਲਿਆ ਕੇ ਰੱਖੋ ਪੰਸਾਰੀ ਦੀ ਦੁਕਾਨ ਤੋਂ। ਉਹਦੀਆਂ ਚਾਰ ਗੋਲੀਆਂ ਚਾਹੇ ਤਾਂ ਕੇਲੇ 'ਚ ਪਾ ਲਓ, ਚਾਹੇ ਆਟੇ ਦੇ ਪੇੜੇ 'ਚ ਪਾ ਲਓ, ਜਿਵੇਂ ਮਰਜ਼ੀ ਪਾ ਲਓ। ਚਾਰ ਗੋਲੀਆਂ ਸਵੇਰੇ, ਚਾਰ ਸ਼ਾਮ, ਤਿੰਨ ਡੰਗ ਦੇ ਦਿਓ ਸ਼ੁੱਧ ਮੁਸ਼ਕ ਕਪੂਰ ਦੀਆਂ। ਜੇ ਛਿੱਦੀਆਂ ਆਉਂਦੀਆਂ ਹੋਣ, ਛਿੱਦੀਆਂ ਖਤਮ ਹੋ ਜਾਣਗੀਆਂ ਇਕੱਲੇ ਸ਼ੁੱਧ ਕਪੂਰ ਨਾਲ। ਤੇ ਜੇ ਮੰਨ ਲਓ ਵੀ ਮੂੰਹ ਸੜੀ ਬਣਦੀ ਹੈ, ਧਾਰ ਬਰੀਕ ਹੋ ਜਾਂਦੀ ਹੈ, ਜਮੀ ਬਾਲ ਵਰਗੀ ਧਾਰ ਆਉਂਦੀ ਆਉਂਦੀ, ਮਤਲਬ ਧਾਰ ਬਰੀਕ ਹੋਣ ਲੱਗ ਜਾਂਦੀ ਹੈ, ਮੂੰਹ ਸੜੀ ਬਣਨ ਲੱਗ ਜਾਂਦੀ ਹੈ, ਆਪਾਂ ਮਾੜਾ ਜਿਹਾ ਪਰਾਂ ਕਰਕੇ ਫਿਰ ਧਾਰ ਕੱਢ ਲੈਂਦੇ ਹਾਂ। ਉਹਦੇ ਵਾਸਤੇ SP15 ਦਾ ਨਾਂ ਦਾ ਪਾਊਡਰ ਆਉਂਦਾ ਇੱਕ, ਡੱਬੀਆਂ, ਐਡੀ ਕੁ ਡੱਬੀ ਹੋਊਗੀ, ਉਹਦੇ 'ਚ ਪੰਜ ਪੁੜੀਆਂ ਹੋਣਗੀਆਂ ਤੇ ਉਹਦਾ ਨਾਮ ਹੈ SP15। ਉਹ ਦੋ ਡੱਬੀਆਂ ਲਿਆਓ ਤੁਸੀਂ, 10 ਪੁੜੀਆਂ, 10 ਪੁੜੀਆਂ ਦਾ ਕੋਰਸ ਕਰੋ ਡੇਲੀ। ਜਿਹੜੀ ਦੀ ਤਾਂ ਜ਼ਿਆਦੇ ਮੂੰਹ ਸੜੀ ਹੈ, ਜ਼ਿਆਦੇ ਮੂੰਹ ਬੰਦ ਹੋ ਰਿਹਾ, ਉਹਨੂੰ ਤਾਂ ਸਵੇਰੇ ਸ਼ਾਮ ਇੱਕ ਇੱਕ ਪੁੜੀ ਚਾਲੂ ਕਰ ਦਿਓ ਤੇ ਨਾਲ ਮੁਸ਼ਕ ਕਪੂਰ ਜ਼ਰੂਰ ਦੇਣੀ ਆ ਤੁਹਾਨੇ। ਗੋਲੀਆਂ ਜਾਂ ਟਿੱਕੀਆਂ ਮਿਲਦੀਆਂ ਨੇ, ਟਿੱਕੀਆਂ ਵੀ ਦੇ ਸਕਦੇ ਹੋ। ਤੇ ਤਿੰਨ ਤਿੰਨ ਗੋਲੀਆਂ ਦੇ ਦਿਓ, ਚਾਰ ਚਾਰ, ਤੇ ਬਰੀਕ ਨੇ ਜੇ ਤਾਂ ਚਾਰ ਚਾਰ ਦਿਓ, ਜੇ ਮੋਟੀਆਂ ਨੇ ਤਾਂ ਦੋ ਕੁ ਦੇ ਦਿਓ, ਜੇ ਟਿੱਕੀਆਂ ਨੇ ਤਾਂ ਦੋ ਦੇ ਦਿਓ, ਕਿਉਂਕਿ ਇਹ ਕਈ ਤਰ੍ਹਾਂ ਦੀ ਸ਼ੁੱਧ ਕਪੂਰ ਆਉਂਦੀ ਹੈ। ਤੇ SP15 ਦੀ ਪੁੜੀ ਡੇਲੀ ਚਾਲੂ ਕਰ ਦਿਓ ਤੁਸੀਂ। ਜੇ ਤੁਹਾਡੀ ਮੂੰਹ ਸੜੀ ਬਣਦੀ ਹੈ ਤਾਂ ਗਰੰਟੀ ਆਪਣੀ, ਜੇ ਮੂੰਹ ਸੜੀ ਰਹਿ ਜੇ, ਐਨ ਥਣ ਓਕੇ ਹੋ ਜੂਗਾ ਜਮਾਂ। ਤੇ ਆਪਣੇ ਇਹ ਰੋਗ ਆ ਕੇ ਪਸ਼ੂਆਂ ਚੋਂ ਲੰਘ ਗਏ ਤੇ ਆਪਾਂ ਇਹੀ ਚੀਜ਼ਾਂ ਵਰਤਦੇ ਹਾਂ। ਹੁਣ ਆਪਣੇ ਪਿੱਛੇ ਇੱਕ ਝੋਟੀ ਮੈਂ ਵੇਚਤੀ, ਉਹ ਝੋਟੀ ਦੇ ਆਪਣੇ ਆਹੀ ਚੱਕਰ ਤੀ, ਮੂੰਹ ਸੜੀ ਬਣਦੀ ਤੀ ਤੇ ਕਈ ਦਿਨ ਮੈਂ ਦੇਖਿਆ ਉਹ ਮਾਸ ਪਰਾਂ ਕਰਕੇ ਚੋਈ ਜਾਂਦਾ ਸੀ। ਫਿਰ ਮੈਂ SP15 ਤੇ ਮੁਸ਼ਕ ਕਪੂਰ, ਐਨ ਟੱਲੀ ਵਰਗਾ ਹੋ ਗਿਆ ਸੀ। ਨਹੀਂ ਆਪਾਂ ਮਰਾ ਦਿੰਦੇ ਹਾਂ ਸਲਾਈ ਥਣ 'ਚ, ਜਦੋਂ ਸਲਾਈ ਵੱਜ ਗਈ ਉਹ ਥਣ ਬੇਕਾਰ ਹੈ, ਉਹਨੇ ਕਦੇ ਵੀ ਕਦੋਂ ਵੀ ਜਦੋਂ ਸਲਾਈ ਵੱਜ ਗਈ ਉਹਨੇ ਖਰਾਬ ਹੋਣਾ ਹੀ ਹੋਣਾ ਤੇ ਥਣ ਰਹਿ ਜਾਣਾ ਪਸ਼ੂ ਨੇ। ਤੇ ਇਹ ਪਹਿਲਾਂ ਹੈ, ਇਹਦੇ ਨਾਲੋਂ ਤੁਸੀਂ ਇਹ ਮੁਸ਼ਕ ਕਪੂਰ ਤਾਂ ਪੱਕੀ ਲਿਆ ਕੇ ਰੱਖੋ, ਕਿਉਂਕਿ ਖਾਰੇਪਣ ਦਾ ਤੇ ਛਿੱਦੀਆਂ ਦਾ ਤੇ ਥਣ ਸੁੰਗੜਨ ਦਾ ਕੋਈ ਪਤਾ ਨਹੀਂ। ਮਟੈਟਸ ਕਿਹੋ ਜਿਹੀ ਚੀਜ਼ ਹੈ, 15-20 ਮਿੰਟਾਂ ਦੇ ਵਿੱਚ ਵਿੱਚ ਮਟੈਟਸ ਆ ਜਾਂਦੀ ਹੈ, ਜੇ ਮਟੈਟਸ ਆਉਣ ਤੇ ਆਵੇ, ਕੋਈ ਪਤਾ ਨਹੀਂ ਲੱਗਦਾ। ਇਹ ਮੇਰੇ ਨਾਲ ਬਣ ਗਈ। ਤੇ ਉਦੋਂ ਬਾਅਦ ਮੂੰਹ ਸੜੀ ਵਾਸਤੇ SP 15 ਤੁਰਤ ਲਿਆਓ ਆਪਦਾ। ਤੇ ਤੀਜਾ ਨੰਬਰ, ਜਿੰਨਾ ਮੱਝਾਂ ਦੇ ਥਣ ਘੱਟ ਹੋਣ ਜਾਂ ਸੁੰਗੜਦੇ ਹੋਣ, ਉਹ ਮਟਾਂਡੀ ਦਾ ਪਾਣੀ ਜ਼ਰੂਰ ਰੱਖਿਆ ਕਰੋ। ਜਿਵੇਂ ਆਪਣੀ ਮੰਨ ਲਓ ਐਤਕੀ ਮੱਝ ਦਾ ਥਣ ਘੱਟਦਾ, ਆਪਾਂ ਨੂੰ ਪਤਾ ਹੈ ਵੀ ਹਾਂ ਇਹਦਾ ਥਣ ਘੱਟ ਹੈ ਯਾਰ, ਅਗਲੇ ਸੂਏ ਤੇ ਉਹਨੇ ਸੂਣਾ, ਤਾਂ ਉਹਦੀ ਜਿਹੜੀ ਪਹਿਲੀ ਆਪਾਂ ਡੱਕੇ ਨਾਲ ਮਟਾਂਡੀ ਭੰਨਦੇ ਹਾਂ, ਉਹਦਾ ਪਾਣੀ ਰੱਖ ਲਓ। ਉਹ ਪਾਣੀ ਤੁਸੀਂ ਮੈਂਸ ਨੂੰ ਪਿਆਓ, ਤੁਹਾਡਾ ਥਣ ਉਹ ਪੂਰਾ ਹੋਣ ਦੇ 100% ਚਾਂਸ ਹੋਣਗੇ, ਥਣ ਪੂਰਾ ਹੋਊਗਾ ਉਹਦੇ ਨਾਲ। ਤੇ ਬਾਕੀ ਬਈ ਆਪਣੀਆਂ ਵੀਡੀਓ Reddu Dairy farm ਦੇ ਨਾਂ ਤੇ ਪੇਜ ਆ ਆਪਣਾ, ਆਉਂਦੀਆਂ ਰਹਿੰਦੀਆਂ ਨੇ ਨੌਲੇਜ ਵਾਸਤੇ, ਪਸ਼ੂਆਂ ਦੇ ਕਮਾਈ ਖਾਤਰ, ਹੋਰ ਸਾਰੀ ਜਨਰਲ ਨੌਲੇਜ ਜਿੰਨਾ ਕੁ ਆਪਾਂ ਵਰਤਦੇ ਹਾਂ, ਬੇਫਾਲਤੂ ਦਵਾਈਆਂ ਦੀ ਕੋਈ ਵੀ ਐਡ ਨਹੀਂ ਕਰਦੇ, ਤੇ ਉਹਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। Reddu Dairy farm ਦੇ ਨਾਂ ਤੇ ਪੇਜ ਆ ਆਪਣਾ, ਉਹਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ YouTube ਤੇ, ਇੰਸਟਾਗ੍ਰਾਮ ਤੇ ਵੀ, ਤਾਂ ਤੁਹਾਨੂੰ ਸਾਰੀ ਉੱਤੇ ਜਾਣਕਾਰੀ ਮਿਲਦੀ ਰਹੂਗੀ ਨਾ, ਤਾਂ ਕਿ ਆਪਣੇ ਨਵੇਂ ਮੁੰਡੇ ਇਸ ਧੰਦੇ 'ਚ ਆਉਣ ਤੇ ਜੁੜਨ। ਸਤਿ ਸ਼੍ਰੀ ਅਕਾਲ।